ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸ਼ਕੂਰ ਦੇ ਵਿੱਚ। ਸ਼ਕੂਰ ਪਿੰਡ ਜਿਹੜਾ ਮਿੱਤਰੋ ਜ਼ਿਲ੍ਹੇ ਫਿਰੋਜ਼ਪੁਰ ਦਾ ਮਾਣਮੱਤਾ ਨਗਰ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ। ਦੋ ਜਾਨਵਰ ਵਿਕਾਊ, ਇੱਕ ਤਾਂ ਮੈਂ ਮਿੱਤਰੋ ਤੁਹਾਨੂੰ ਵਿਖਾਉਣੀ ਆ ਬਹੁਤ ਚੰਗੀ ਬਾਡੀ ਸਟਰਕਚਰ ਦੀ, ਅੰਗਾ ਪੈਰਾਂ ਦੀ ਤੇ ਆਰਾਂ ਦੀ ਮੈਂ ਬੜੀ ਸਾਫ਼ ਆ ਮਿੱਤਰੋ, ਤੇ ਇੱਕ ਗਾਂ ਸੂਈ ਸਵਾਈ। ਦੋ ਜਾਨਵਰ ਹੋਣਗੇ ਮਿੱਤਰੋ, ਦੋਵਾਂ ਦੀ ਫੁੱਲ ਡਿਟੇਲ, ਫੁੱਲ ਆਪਾਂ ਜਾਣਕਾਰੀ ਜਿਹੜੀ ਮਾਲਕ ਤੋਂ ਲੈ ਕੇ ਦਵਾਂਗੇ, ਕਿਉਂਕਿ ਠੰਡ ਕਰਕੇ ਪਸ਼ੂ ਵੀ ਥੋੜੇ ਜਿਹੇ ਮਿੱਤਰੋ ਆਪਣੇ ਉਹ ਇਕੱਠੇ ਹੀ ਹੁੰਦੇ ਰਹਿੰਦੇ ਆ, ਇਹਨਾਂ ਦੇ ਵੀ ਵਿਚਾਰਿਆਂ ਨੂੰ ਠੰਡ ਲੱਗਦੀ ਆ। ਉਹ ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਈ। ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਸਿਹਤਾਂ ਤੇ ਪਰਿਵਾਰ ਵੀਰੇ? ਅੱਛਾ, ਨਾਮ ਇੱਕ ਵਾਰੀ ਦਰਸ਼ਕ ਵੀਰਾਂ ਨਾਲ ਸਾਂਝਾ ਕਰ ਦਿਓ ਜੀ।
ਹਰਪ੍ਰੀਤ ਸਿੰਘ ਜੀ, ਹਰਪ੍ਰੀਤ ਸਿੰਘ।
ਹਾਂਜੀ ਹਰਪ੍ਰੀਤ ਵੀਰੇ, ਫਿਰ ਜਾਨਵਰ ਦੋ ਆ ਹਨਾ, ਕੰਮ ਫਿਰ ਵਪਾਰ ਦਾ ਸ਼ੁਰੂ ਕਰਤਾ ਨਾਲ?
ਹਾਂਜੀ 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 ਹਾਂਜੀ
ਚਲੋ ਚੰਗੀ ਗੱਲ ਆ ਬਾਈ। ਹਰਪ੍ਰੀਤ ਬਾਈ, ਪਹਿਲੇ ਨੰਬਰ ਤੇ ਗਾਂ ਆ ਆਪਣੀ ਹਨਾ, ਇਹ ਫਿਰ ਸੂਈ ਸਵਾਈ ਆ ਵੀਰੇ?
ਹਾਂਜੀ ਹਾਂਜੀ ਦੂਜਾ ਸੂਆ ਸੂਈ ਆ ਜੀ।
ਦੂਜਾ ਸੂਆ ਸੂਈ ਆ ਹੈ।
ਹਾਂਜੀ। ਸਿੰਘ
ਅੱਛਾ ਵੀਰੇ, ਫਿਰ ਇਹ ਸੂਈ ਸਵਾਈ ਆ ਹਨਾ, ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ ਬਾਈ?
ਹਾਂਜੀ ਬਈ। ਇਹ ਸੱਤ ਦਿਨ ਹੋ ਗਏ ਬਈ।
ਸੱਤ ਦਿਨ ਹੋ ਗਏ ਸੂਈ ਨੂੰ। ਕਿੰਨੇ ਦੁੱਧ ਤੇ ਚੱਲਦੀ ਬਾਈ ਹੁਣ?
ਤੇਰਾਂ ਲੀਟਰ ਚੌਦਾਂ ਲੀਟਰ ਹੋਊਗਾ ਜੀ।
ਹਾਂ ਠੰਡਾ ਤੇ ਠੰਡੀ ਸੀਲਾ ਚਵਾਈ ਚੂਈ ਨੂੰ?
ਹਾਂਜੀ, ਬਹੁਤ ਵਧੀਆ ਠੰਡੀ ਸੀਲ ਆ ਜੀ, ਜਿਵੇਂ ਮਰਜ਼ੀ ਬੈਠੇ ਰਹੋ ਜੀ।
ਠੀਕ ਆ ਬਈ, ਹੱਥ ਉੱਥ ਮਰਾਈ ਆ ਵੀਰੇ ਆਈ?
ਲਓ ਜੀ।
ਠੀਕ ਆ ਬਈ, ਓਕੇ। ਹਾਂ ਠੀਕ ਆ ਬਈ। ਅੱਛਾ ਬੱਚੀ ਆ ਗਈ ਮਗਰ ਕਿ ਬੱਚਾ?
ਬੱਚਾ ਜੀ।
ਬੱਚਾ ਮਗਰ ਆ ਗਿਆ, ਠੀਕ ਆ।
ਹਾਂਜੀ
ਤੇ ਵੀਰੇ ਕਿੰਨਾ ਤੇਰੇ ਹਿਸਾਬ ਨਾਲ ਪੰਦਰਾਂ ਸੋਲਾਂ ਕਿਲੋ ਖੁੱਲਾ ਦੁੱਧ ਦੇਈ ਜਾਊ?
ਹਾਂਜੀ ਹਾਂਜੀ ਬਹੁਤ ਬੜੇ ਆਰਾਮ ਨਾਲ ਦੇ ਦੂਗੀ।
ਠੀਕ ਆ। ਰੇਟ ਬਾਈ ਕੀ ਰੱਖਾਂਗੇ ਵੀਰੇ?
ਰੇਟ ਫੋਨ ਤੇ ਕਰਾਂਗੇ ਜੀ।
ਕੱਢੀ ਬਾਹਰੋਂ ਤੋਰੀ ਵੀਰੇ, ਮੈਂ ਖੋਲੀ ਇਹਨੂੰ। ਸੂਆ ਤੀਜਾ ਸੂਈ ਹੈ ਦੂਜਾ?
ਦੂਜਾ ਬਈ।
ਲੈ ਮਿੱਤਰੋ, ਜਰਸੀ ਦੇ ਨਾਲ ਕ੍ਰਾਸ ਜਿਹਾ ਅੰਗ ਪੈਂਦਾ ਵਾ ਕਰਮ ਵਾਲੀ ਦਾ ਵੀ, ਮੰਨ ਲਓ ਤੁਸੀਂ ਸਾਹੀਵਾਲ ਦਾ ਲਾ ਲਿਓ, ਜਰਸੀ ਦਾ ਲਾ ਲਿਓ, ਤੁਹਾਡੇ ਤੇ ਡਿਪੈਂਡ ਆ, ਪਰ ਘਰੇ ਦੁੱਧ ਪੀਣ ਵਾਲੇ ਵੀਰ ਦੇ ਲਈ ਪੂਰੀ ਲਾਹੇਵੰਦ ਵੈੜ ਆ।
ਫੈਟ ਵੀ ਬਈ ਪੰਜ ਆਉਂਦੀ ਆ ਜੀ।
ਠੀਕ ਆ, ਫੈਂਟ ਹੈ।
ਹਾਂਜੀ,
ਲੈ ਤੋਰ ਦੀ ਮੜੀ ਲੰਮੀ ਗੇਟ ਵੱਲ ਨੂੰ, ਵੇਖੋ ਕਿਰਾਂ ਦੀ ਮਿੱਤਰੋ। ਹੂੰ ਲਿਆ ਬਾਈ ਲੇਵਾ ਲੂਵਾ ਵੈੜ ਦਾ ਬਹੁਤ ਟਿਕਾਣੇ ਦਾ, ਤੁਹਾਨੂੰ ਨਜ਼ਦੀਕ ਤੋਂ ਵੀ ਮੈਂ ਵਿਖਾ ਦੂੰਗਾ, ਵੇਖ ਸਕਦੇ।
ਠੰਡੀ ਸੀਲ ਚਵਾਈ ਜਮਾ ਪੋਲੀ ਬਈ।
ਹੂੰ ਲੈ ਵਾਕਈ ਜਾਲੀ ਬਹੁਤ ਆ ਹਨਾ। ਰੋਕੀ ਵੀਰੇ, ਇੱਥੇ ਰੋਕ ਲਾ ਮਾੜਾ ਜਿਹਾ।
ਹਾਂਜੀ ਹਾਂਜੀ ਬਈ।
ਆਹ ਵੇਖੋ ਮਿੱਤਰਾਂ ਇਹਦਾ ਥਣ ਤੁਸੀਂ ਇੱਕ ਵਾਰੀ ਫਿਰ ਤੋਂ, ਲੇਵਾ ਲੂਵਾ, ਲੇਵੇ ਦੀ ਮਜ਼ਬੂਤੀ, ਸਾਰੇ ਪੱਖ ਆ ਜਿਹੜੇ ਬਈ ਉਹ ਓਕੇ ਦੀ ਰਿਪੋਰਟ ਵਾਲੇ ਆ, ਕੋਈ ਕਹਿਣ ਵਾਲਾ। ਲੇਵਾ ਵੇਖੋ ਹੁਣ ਨਜ਼ਦੀਕ ਤੋਂ ਤੁਹਾਨੂੰ, ਖਲਾਰਾ ਖਲਾਰਾ ਜਿਹੜੀ ਗਾਂ ਦੇ ਥੱਲੇ ਚੰਗਾ ਹੁੰਦਾ ਨਾ ਮਿੱਤਰੋ, ਉਹ ਗਾਂ ਘਾਟੇ ਦਾ ਸੌਦਾ ਨਹੀਂ ਬਣਦੀ ਹੁੰਦੀ। ਹੁਣ ਇਹਦਾ ਰੇਟ ਆ ਜਿਹੜਾ ਫੋਨ ਤੇ ਤੈਅ ਹੋ ਜਾਊਗਾ, ਪਰ ਮੇਰੇ ਹਿਸਾਬ ਦੇ ਨਾਲ ਜਿਹੜੀ ਗਾਂ ਚੋਣ ਵਾਲੇ ਭਰਾ ਦੇ ਲਈ ਲਾਹੇਵੰਦ।
ਹੋਰ ਠੰਡੀ ਸੀਲ।
ਜੇ ਵੀਰੇ ਕੰਮ ਕਰ ਦਈਏ ਫਾਈਨਲ ਰੇਟ ਦਾ ਮੈਂ ਤਾਂ ਨਾ ਯਾਰ,
ਕੋਈ ਨਹੀਂ ਬਾਈ, ਜਾਇਜ਼ ਹੀ ਆ, ਫੋਨ ਤੇ ਕਰਾਂਗੇ।
ਠੀਕ ਹੈ, ਫਿਰ ਵੱਧ ਚੱਲ ਜੂਗੀ ਵੀਡੀਓ ਜਾਇਜ਼ ਜ਼ਿਆਦਾ ਨਿਬੇੜ ਦੇ ਕੰਮ ਕੋਈ ਨਹੀਂ ਦਾ।
ਇਹ ਪੈਂਹਠ ਹਜ਼ਾਰ ਰੁਪਏ ਦੀ ਦੇ ਦਾਂਗੇ ਬਈ, ਕਰ ਦਾਂਗੇ ਥੋੜ੍ਹਾ ਜਿਹਾ।
ਪੈਂਹਠ ਹਜ਼ਾਰ ਦੀ ਮਾਨਤਾਨ ਕਰ ਦਿਆਂਗੇ ਵਿੱਚੋਂ, ਖੁੱਲਾ ਕਰ ਦਿਆਂਗੇ।
ਹਾਂਜੀ ਹਾਂਜੀ ਬਸ ਕੋਈ ਨਹੀਂ, ਮਾਨਤਾਨ ਕਰ ਦਾਂਗੇ ਜੀ।
ਆਈਡੀਆ ਕਿੰਨੇ ਦੀ ਛੱਡ ਦੇਂਗੇ ਜਸ ਤੈਨੂੰ? ਠੀਕ ਹੈ ਵੀਰੇ।
ਹਾਂਜੀ ਹਾਂਜੀ ਬਾਈ।
ਅੱਛਾ ਮੈਂ ਬਾਰੇ ਦੱਸੀ ਬਾਈ, ਇਹ ਫਿਰ ਕਿੰਨਵਾਂ ਸੂਆ ਝੋਟੀ?
ਇਹ ਵੀ ਦੂਜਾ ਸੂਆ ਹੀ ਦੱਸਿਆ ਜੀ।
ਦੂਜਾ ਸੂਆ। ਕਿੰਨੇ ਦਿਨ ਬਾਕੀ ਆ ਜਾਂਦੇ ਹਜੇ?
ਇਹਦੇ ਦਸ ਦਿਨ ਪਏ ਜੀ।
ਠੀਕ ਹੈ ਵੀਰੇ, ਕਰੀ ਪਿੱਛੋਂ ਇਹਨੂੰ ਬਾਈ ਲੇਵੇ ਭਾਂਡੇ ਤੋਂ। ਅੱਛਾ ਤੇ ਦੁੱਧ ਦਾ ਕਿੰਨਾ ਕੁ ਦੇ ਦੂਗੀ ਤੇਰੇ ਤਜਰਬੇ ਮੁਤਾਬਕ?
ਦੁੱਧ ਬਈ ਬਾਰਾਂ ਕਿਲੋ ਤਾਂ ਦੇਊਗੀ, ਘਰ ਵਾਲਾ ਤਾਂ ਕਹਿੰਦਾ ਤੇਰਾਂ ਚੌਦਾਂ ਦੇਊਗੀ।
ਹਾਂ, ਥੱਲੋਂ ਥੱਲੋਂ ਝੋਟੀ ਹੂੰ ਥੱਲੋਂ ਚੰਗੀ ਆ ਹਨਾ ਬਾਈ?
ਹਾਂਜੀ ਹਾਂਜੀ, ਕੱਚੀ ਹੈ ਜੀ।
ਇਹਦਾ ਰੇਟ ਵੀਰੇ?
ਇਹਦਾ ਇੱਕ ਪੰਦਰਾਂ ਜੀ।
ਇੱਕ ਪੰਦਰਾਂ, ਮਾਨਤਾਨ ਖੁੱਲਾ ਹੋ ਜੂ।
ਹਾਂਜੀ, ਕਰ ਦਾਂਗੇ।
ਕੱਢੀ ਬਾਹਰ ਨੂੰ ਬਾਈ। ਲੈ ਵੀ ਮਿੱਤਰੋ, ਆ ਦੋ ਮਹੀਨੇ ਵਿਕਰੀ 'ਚ ਰਹਿਣ ਵਾਲੀ ਮੈਂ ਆ। ਅੱਜ ਦੇ ਬਾਜ਼ਾਰ ਦੇ ਹਿਸਾਬ ਨਾਲ ਇਹ ਮੈਂ ਨਾ ਜਿੱਥੇ ਜੇ ਬਾਈ ਨੇ ਰੇਟ ਮੰਗਿਆ ਮਾਨਤਾਨ ਕਰਕੇ ਜਿੱਥੇ ਜੇ ਮਿਲਣੀ ਆ ਤੁਹਾਨੂੰ, ਉੱਥੇ ਜੇ ਭਾਵੇਂ ਦੋ ਮਹੀਨੇ ਦੁੱਧ ਚੋ ਕੇ ਵੇਚੀ ਜਾਓ, ਕਿਉਂਕਿ ਬਾਈ ਬੋਡੀ ਸਟਰਕਚਰ ਦੀ ਪਾਲੀ ਸੰਭੀ ਲੇਵੇ ਭਾਂਡੇ ਵਾਲੀ ਮੈਂ ਆ। ਤੁਸੀਂ ਆਪ ਵੀ ਦੇਖ ਲਿਓ ਆ ਕੇ, ਤੁਹਾਨੂੰ ਪਸੰਦ ਬਹੁਤ ਆਊਗੀ ਮੈਂ। ਲੈ ਵੀ ਮਿੱਤਰੋ, ਵੇਖੋ ਕਿਹਨਾਂ ਦੀ ਰੋਕੀ ਵੀਰੇ, ਇਹਦੀਆਂ ਵਿਰਲਾ ਵਰਲਾ, ਇਹਦਾ ਲੇਵਾ ਲੂਵਾ। ਹਜੇ ਤਾਂ ਮੈਂ ਕੱਚੀ ਕੱਚੀ ਆ ਬਣਦੀ ਬਾਈ।
ਹਾਂਜੀ, ਕੱਚੀ ਹੈ ਜੀ।
ਹੂੰ ਹਜੇ ਤਾਂ ਮੈਂ ਨੇ ਰੰਗ ਭਾਗ ਲਾਉਣੇ ਆ ਹਨਾ।
ਹਾਂਜੀ ਹਾਂਜੀ ਬਈ।
ਦਸਾਂ ਦਿਨਾਂ ਨੂੰ ਮੈਂ ਦੀ ਜੱਚਤ ਹੀ ਕੁਝ ਹੋਰ ਹੋਣੀ ਆ, ਤੋਰ ਹੀ ਕੁਝ ਹੋਰ ਹੋਣੀ ਆ, ਬਣਤਰ ਹੀ ਕੁਝ ਹੋਰ ਬਣ ਜਾਣੀ ਆ। ਕਰੀ ਵੀਰੇ ਪਿੱਛੋਂ ਇਹਨੂੰ ਬਾਈ। ਅੰਗਾ ਪੈਰਾਂ ਦੀ ਤੇ ਆਰਾਂ ਦੀ ਮੈਂ ਕਮਾਲ ਆ, ਕਿਉਂਕਿ ਜਿਹੜੀ ਮੈਂ ਲੇਵੇ ਭਾਂਡੇ ਵੱਲੋਂ ਖੁੱਲੀ ਡੁੱਲੀ ਹੁੰਦੀ ਹੈ ਨਾ, ਉਹ ਕੁਛ ਨਾ ਕੁਛ ਕਰਕੇ ਜਾਂਦੀ ਆ। ਵੇਖੋ ਕਿਰਾਂ ਦੀ ਮਿੱਤਰੋ ਲੇਵਾ ਤੁਸੀਂ ਇਹਦਾ, ਤੇ ਇਹਨੇ ਬਣਨਾ ਬਹੁਤ ਆ। ਇਹਦਾ ਰੇਟ ਇੱਕ ਪੰਦਰਾਂ, ਮਾਨਤਾਨ ਹੋ ਜੂ।
ਠੰਡੀ ਸੀਲ ਬਹੁਤ ਆ ਜੀ।
ਮੈਂ ਖੁੱਲ ਗਈ। ਲੈ ਵੀ ਇਹਦਾ ਤਾਂ ਰੱਸਾ ਖੁੱਲ ਗਿਆ ਤੇ ਗਈ ਸਮਝ। ਇਹਦਾ ਚੜ ਗਈ ਟੈਂਪੂ ਤੇ ਸੱਜਣਾ, ਵੀਡੀਓ ਪੈਣ ਦੀ ਦੇਰ ਆ, ਪੈਸੇ ਗਿਣਨ ਲਈ ਤੂੰ ਬਣ ਜਾ ਹੁਣ ਸ਼ੇਰ ਆ ਕਿਰਾਂ ਦੀ। ਤੇ ਆਹ ਵੇਖੋ ਮੇਰੇ ਮਿੱਤਰੋ ਬੋਡੀ ਸਟਰਕਚਰ ਸਿੰਘਾਂ ਦੀ ਫਿਰ ਕਮਾਲ ਆ। ਅੱਛਾ ਵੀਰੇ, ਨੰਬਰ ਸਾਂਝਾ ਕਰੀ ਕਿਰਾਂ ਦੀ।
ਪਚਾਨਵੇਂ ਜ਼ੀਰੋ ਬਾਰਾਂ ਪੰਤਾਲੀ ਛੇ ਉਨੱਤੀ।
ਜੀ। ਇੱਕ ਵਾਰੀ ਹੋਰ ਆਉਣ ਦੇ।
ਪਚਾਨਵੇਂ ਜ਼ੀਰੋ ਬਾਰਾਂ ਪੰਤਾਲੀ ਛੇ ਉਨੱਤੀ।
ਜੀ। ਠੀਕ ਆ ਬਾਈ, ਇਸ ਨੰਬਰ ਤੇ ਕਰ ਲਓ ਬਾਈ ਨਾਲ ਗੱਲਬਾਤ। ਹਰਪ੍ਰੀਤ ਵੀਰ ਦਾ ਨਾਮ ਆ, ਪਿੰਡ ਸ਼ਕੂਰ ਆ।